ਸਰਕਾਰ 10 ਸਾਲ ਲਗਾਤਾਰ ਰਹੀ ਹੈ, ਬਹੁਤ ਚੰਗੇ ਚੰਗੇ ਕੰਮ ਕੀਤੇ ਸਾਡੇ ਰਿਸਪੈਕਟਡ ਜਿੰਨੇ ਵੀ ਗਰੇਵਾਲ ਸਾਹਿਬ, ਘੁੰਮਣ ਸਾਹਿਬ, ਟਾਂਡਾ ਸਾਹਿਬ। ਮੇਰਾ ਇੱਕ ਸਵਾਲ ਹੈ ਪਬਲਿਕ ਦੇ ਹਿੱਤ ਵਿੱਚ, ਬੁੱਢੇ ਦਰਿਆ ਬਾਰੇ ਥੋੜ੍ਹੇ ਜਿਹੇ ਵਿਚਾਰ ਜ਼ਰੂਰ ਦੱਸ ਦਿਓ ਜੀ। ਪਾਣੀ ਦੀ ਗੱਲ ਕੀਤੀ ਸੀਗੀ, ਮੈਂ ਤਾਂ ਉੱਠ ਕੇ ਆਇਆ ਜੀ, ਮੈਂ ਵੇਟ ਕਰ ਰਿਹਾ ਸੀਗਾ ਸਰ, ਇੰਟਰੈਕਸ਼ਨ ਮੀਟਿੰਗ ਸੀਗੀ, ਮੈਨੂੰ ਸੀ ਸਵਾਲ, ਸਾਨੂੰ ਮੌਕਾ ਮਿਲੇਗਾ। ਸਰ, ਬੁੱਢੇ ਦਰਿਆ ਦੀ ਜਿਹੜੀ, ਬੁੱਢਾ ਦਰਿਆ ਇੱਕ ਗੰਦਾ ਨਾਲਾ, ਬੜਾ ਦੁੱਖ ਨਾਲ ਕਿਹਾ ਜਾ ਰਿਹਾ ਜੀ, ਬੁੱਢੇ ਦਰਿਆ। ਸਰ, ਇੱਕ ਮਿੰਟ ਸਰ, ਸਰ, ਸਰ।
ਤੁਹਾਡਾ ਹੀ ਸੁਣੋ। ਉਹ ਸਟੇਟਸ, ਉਹ ਇੱਕ ਸੈਕਿੰਡ, ਮੈਂ ਸੁਣੋ, ਇੱਕ ਸੈਕਿੰਡ, ਤੁਹਾਨੂੰ ਕਲੈਰੀਫਿਕੇਸ਼ਨ ਕਰਦਾ। ਇਸ ਐਨਵਾਇਰਮੈਂਟ ਸਟੇਟ ਸਬਜੈਕਟ ਹੈ। ਮੈਂ 1997 ਚ ਐਨਵਾਇਰਮੈਂਟ ਮਿਨਿਸਟਰ, ਇੱਕ ਸੈਕਿੰਡ, ਉਹ ਸੁਣੋ ਮੇਰੀ।
ਸਰ, ਬੇਨਤੀ ਹੈ ਸਰ, ਤੁਸੀਂ ਦੇਖੋ, ਤੁਸੀਂ ਕੱਲ੍ਹ ਐਮਪੀ ਬਣ ਗਏ। ਐਮਪੀ ਮੀਨਸ ਪੂਰੇ ਸਟੇਟ ਦਾ ਨਹੀਂ ਹੁੰਦਾ ਜੀ, ਪੂਰੇ ਕੰਟਰੀ ਦਾ ਬਣਦਾ ਨੁਮਾਇੰਦਗੀ। ਦੇਖੋ, ਬੜਾ ਵੱਡਾ ਵੱਡਾ ਮਸਲਾ ਸਰ। ਸਰ,
ਬੇਨਤੀ ਸੁਣ ਲਓ, ਮੇਰੀ ਵੀ ਸੁਣ ਲਓ।
ਪਰਿਆਵਰਨ ਸਰ, ਅੱਜ 44 ਟੈਂਪਰੇਚਰ ਚੱਲਦਾ ਪਿਆ ਵਾ, ਪੇੜ ਪੌਦੇ ਬਾਰੇ ਕੋਈ ਗੱਲ ਨਹੀਂ ਕਰਦਾ। ਪਾਣੀ ਦੀ ਤੁਸੀਂ ਗੱਲ ਕੀਤੀ, 20 ਸਾਲ ਦਾ ਪਾਣੀ ਰਹਿ ਗਿਆ ਪੰਜਾਬ ਦੇ ਵਿੱਚ, ਇਹ ਹਾਲਾਤ ਹੈ ਸਰ। ਕੱਲ੍ਹ ਤੁਸੀਂ ਮੈਂਬਰ ਪਾਰਲੀਮੈਂਟ ਬਣਦੇ ਆ, ਤੁਹਾਡੀ ਸਭ ਤੋਂ ਵੱਡੀ ਉਪਰਾਲਾ ਮੈਂ ਚਾਹੁੰਦਾ ਕਿ ਬੁੱਢੇ ਦਰਿਆ ਬਾਰੇ ਕਿ ਵੀ ਸੈਂਟਰ ਵੱਲੋਂ 650 ਕਰੋੜ ਕਿੰਨੀ ਵਾਰੀ ਅਸੀਂ ਸੁਣ ਚੁੱਕੇ ਅਖਬਾਰਾਂ ਰਾਹੀਂ, ਕਿੱਥੇ ਇੰਪਲੀਮੈਂਟ ਹੋ ਰਿਹਾ ਅੱਜ ਤੱਕ ਦੇਖਿਆ ਨਹੀਂ ਜੀ।
ਸੁਣ ਤਾਂ ਲਓ। ਦੇਖੋ, ਇੱਕ ਮਿੰਟ ਜੀ, ਉਹ ਯਾਰ ਰੌਲਾ ਨਾ ਪਾਓ। ਬੁੱਢੇ ਨਾਲੇ ਦੇ ਉੱਤੇ ਸਭ ਤੋਂ ਪਹਿਲਾਂ ਕੰਮ ਕਰਨਾ ਅਸੀਂ ਸ਼ੁਰੂ ਕੀਤਾ ਸੀ।
ਠੀਕ ਹੈ ਜੀ।
97 ਜਦੋਂ ਸਾਡੀ ਸਰਕਾਰ ਬਣੀ ਨਾ, ਅਸੀਂ ਤਿੰਨ ਐਸਟੀਪੀ ਲਾਏ ਸੀ।
ਜੀ। ਜੀ।
ਬੁੱਢੇ ਨਾਲੇ ਨੂੰ ਕਲੀਅਰ ਕਰਨ ਵਾਸਤੇ।
ਠੀਕ ਹੈ ਜੀ।
ਸਰਕਾਰ ਬਦਲ ਗਈ, ਦੂਜੀ ਸਰਕਾਰ ਨੇ ਕੁਝ ਨਹੀਂ ਕੀਤਾ।
ਠੀਕ ਹੈ ਸਰ।
ਫਿਰ ਸਾਡੀ ਸਰਕਾਰ ਆਈ।
ਠੀਕ ਹੈ ਸਰ।
ਫਿਰ ਅਸੀਂ ਸੀਟੀਪੀ ਲਾਏ ਤਿੰਨ।
ਠੀਕ ਹੈ ਸਰ।
ਹੋਰ ਕਲੀਅਰ ਕਰਨ ਵਾਸਤੇ।
ਠੀਕ ਹੈ।
ਆਹ ਜਿਹੜੇ ਕੰਮ ਦੋ ਤਿੰਨ ਹੋਏ ਨੇ ਨਾ, ਅਸੀਂ ਕੀਤੇ ਨੇ, ਸਰਦਾਰ ਬਾਦਲ ਨੇ ਕੀਤੇ ਨੇ।
ਠੀਕ ਹੈ ਜੀ।
ਇਹ ਜਿਹੜੇ ਤੁਸੀਂ ਸੀਟੀਪੀ ਵੀ ਦੇਖੇ ਹੋਣੇ, ਐਸਟੀਪੀ ਵੀ ਦੇਖੇ ਹੋਣੇ ਆ।
ਠੀਕ ਹੈ ਸਰ।
ਐਨਵਾਇਰਮੈਂਟ ਵਾਸਤੇ ਜੋ ਕੰਮ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਕਰਕੇ ਗਏ ਨੇ, ਉਹ ਕਿਸੇ ਨੇ ਨਹੀਂ ਕੀਤਾ। ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੀ ਪਲੈਨਿੰਗ ਆ, ਅਸੀਂ ਜ਼ਰੂਰ ਇਹਨੂੰ ਹੋਰ ਵਧੀਆ ਤਰੀਕੇ ਨਾਲ, ਕਿਉਂਕਿ ਅਸੀਂ ਭੁਗਤ ਭੋਗੀ ਆਂ, ਮੈਂ ਬੁੱਢੇ ਨਾਲੇ ਦੇ ਕੰਢੇ ਰਹਿੰਦਾ।
ਜੀ, ਬਿਲਕੁਲ।
ਸਾਨੂੰ ਵੀ ਪਤਾ, ਅਸੀਂ ਇਹਨੂੰ ਹੋਰ ਵਧੀਆ ਬਣਾਉਣਾ ਚਾਹਾਂਗੇ, ਬਿਲਕੁਲ ਕਲੀਅਰ ਕਰਕੇ ਦੇਵਾਂਗੇ।
ਨਹੀਂ, ਤੁਸੀਂ ਬਣਾਇਆ ਸਰ, ਬਹੁਤ ਵੱਡੇ ਸ਼ਲਾਘਾਯੋਗ ਉਪਰਾਲਾ। ਕਿੰਨੀ ਸਰਕਾਰ ਆਈਆਂ, ਕਿੰਨੇ ਸਾਂਸਦ ਬਣੇ ਜੀ, ਪਰ ਮੈਨੂੰ ਲੱਗਦਾ ਨਹੀਂ ਜੀ ਬੁੱਢੇ ਦਰਿਆ ਤੇ ਪੈਸਾ ਕਿੱਥੇ ਗਿਆ। ਸਿਰਫ ਅਖਬਾਰਾਂ ਰਾਹੀਂ ਪੜ੍ਹਦੇ ਹਾਂ ਜਾਂ ਕਿਤਾਬਾਂ 'ਚ ਅਸੀਂ ਦੇਖਦੇ ਹਾਂ ਜੀ ਕਿ ਹਾਂ ਵੀ ਬੁੱਢੇ ਦਰਿਆ ਦੀ ਇਹ ਨੁਹਾਰ ਕਰਤੀ, ਅੱਜ ਤੱਕ ਇਨਵੈਸਟਮੈਂਟ ਕਦੀ ਨਹੀਂ ਲੱਗਿਆ।
ਤੁਹਾਡੀ।